ਜੇਕਰ ਨੌਕਰੀ ਪੇਸ਼ੇ ਵਾਲੀਆਂ ਕੁੜੀਆਂ ਦਾ ਇਹ ਹਾਲ ਆ ਤੇ ਫਿਰ ਆਮ ਕੁੜੀਆਂ ਦਾ ਕੀ ਹੋਊਗਾ? ਆਹ ਕੁੜੀ ਜਿਹੜੀ ਇੱਕ ਅਧਿਆਪਕ ਸੀ, ਨੌਕਰੀ ਕਰਦੀ ਸੀ, ਆਪਣੇ ਪਤੀ ਵਾਸਤੇ ਉਹਨੇ ਖਾਣਾ ਬਣਾਇਆ, ਪੈਕ ਕੀਤਾ, ਚੰਗੀ ਤਰ੍ਹਾਂ ਢੱਕ ਸਵਾਰ ਦਿੱਤਾ ਤੇ ਫਿਰ ਆਪਣੇ ਪਤੀ ਨੂੰ ਮੈਸੇਜ ਕਰਦੀ ਆ ਕਿ ਗੌਰਵ, ਖਾਣਾ ਮੈਂ ਬਣਾ ਦਿੱਤਾ ਏ, ਪੈਕ ਕਰ ਦਿੱਤਾ ਏ, ਆ ਕੇ ਖਾ ਲੈਣਾ। ਤੇ ਜਦੋਂ ਪਤੀ ਘਰੇ ਆਉਂਦਾ ਏ ਤਾਂ ਉਹਨੂੰ ਆਪਣੀ ਪਤਨੀ ਦੀ ਲਾਸ਼ ਮਿਲਦੀ ਆ। ਅਸਲ 'ਚ ਹੋਇਆ ਕੀ? ਇਹ ਕੁੜੀ ਆਪਣੇ ਸਹੁਰਿਆਂ ਹੱਥੋਂ ਦੱਸਿਆ ਜਾ ਰਿਹਾ ਕਾਫੀ ਤੰਗ ਪਰੇਸ਼ਾਨ ਸੀ। ਇਹ ਕੁੜੀ ਆਪਣੇ ਪਿਤਾ ਨੂੰ ਇੱਕ ਮੈਸੇਜ ਲਿਖਦੀ ਆ ਕਿ ਪਾਪਾ, ਮੈਂ ਗੌਰਵ ਵਾਸਤੇ ਸਭ ਕੁਝ ਕੀਤਾ, ਮੈਂ ਉਹਦੀਆਂ ਖੁਸ਼ੀਆਂ ਦੇ ਲਈ ਹਰ ਕੁਰਬਾਨੀ ਕੀਤੀ, ਪਰ ਗੌਰਵ ਉਹਨੂੰ ਤਾਂ ਸ਼ਾਇਦ ਮੇਰੀ ਨੌਕਰੀ ਨਾਲ ਪਿਆਰ ਸੀ, ਮੇਰੇ ਨਾਲ ਉਹਨੇ ਕਦੇ ਪਿਆਰ ਹੀ ਨਹੀਂ ਕੀਤਾ। ਜਿਹੜਾ ਗੌਰਵ ਖੁਦ ਪੇਸ਼ੇ ਵਜੋਂ ਇੱਕ ਡਾਕਟਰ ਦੱਸਿਆ ਜਾ ਰਿਹਾ। ਤਾਂ ਉਹ ਕੁੜੀ ਸੁਸਾਈਡ ਨੋਟ ਉਹਦੇ ਪਿਤਾ ਨੇ ਜਿਹੜਾ ਪੁਲਿਸ ਨੂੰ ਦਿੱਤਾ, ਉਹਦੇ ਵਿੱਚ ਕੁੜੀ ਕਹਿੰਦੀ ਆ ਕਿ ਪਾਪਾ ਮੈਨੂੰ ਹਰ ਵਕਤ ਤਾਨੇ ਮਿਹਣੇ ਦਿੰਦੇ ਰਹਿੰਦੇ ਆ ਦਾਜ ਦਹੇਜ ਨੂੰ ਲੈ ਕੇ। ਉਹਨਾਂ ਤੋਂ ਮੰਗ, ਕੁੜੀ ਦੇ ਪਿਤਾ ਨੇ ਦੱਸਿਆ ਕਿ ਅਸੀਂ ਚੌਵੀ ਲੱਖ ਰੁਪਇਆ ਕੁੜੀ ਦੇ ਵਿਆਹ ਤੇ ਲਾਇਆ, ਨਾਲ ਇੱਕ ਗੱਡੀ ਵੀ ਦਹੇਜ ਦੇ ਵਿੱਚ ਦਿੱਤੀ, ਫਿਰ ਵੀ ਜਿਹੜੇ ਸਹੁਰੇ ਸੀਗੇ ਉਹਨੂੰ ਤੰਗ ਪਰੇਸ਼ਾਨ ਕਰਦੇ ਰਹਿੰਦੇ ਸੀ। ਕੁੜੀ ਮਾਨਸਿਕ ਤੌਰ ਤੇ ਕਾਫੀ ਤੰਗ ਪਰੇਸ਼ਾਨ ਹੋ ਗਈ। ਕਹਿੰਦੀ ਪਾਪਾ, ਮੈਂ ਆਪਣੇ ਪਤੀ ਨੂੰ ਬਹੁਤ ਪਿਆਰ ਕੀਤਾ, ਮੈਂ ਹਰ ਕੰਮ ਉਹਦੇ ਵਾਸਤੇ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਹਨੇ ਕਦੇ ਮੈਨੂੰ ਪਿਆਰ ਨਹੀਂ ਕੀਤਾ ਤੇ ਹੁਣ ਮੈਂ ਨਿੱਤ ਦੇ ਤਾਨੇ ਮਿਹਣਿਆਂ ਤੋਂ ਕਾਫੀ ਤੰਗ ਆ ਚੁੱਕੀ ਹਾਂ, ਮੈਨੂੰ ਘੁਟਨ ਮਹਿਸੂਸ ਹੁੰਦੀ ਆ। ਤੇ ਕੁੜੀ ਆਪਣੇ ਗਲ ਵਿੱਚ ਫਾਹਾ ਪਾ ਕੇ ਆਪਣੇ ਆਪ ਨੂੰ ਮੌਤ ਦੇ ਘਾਟ ਉਤਾਰ ਦਿੰਦੀ ਆ। ਬੇਹੱਦ ਦੁਖਦਾਇਕ ਘਟਨਾ ਇਹ ਗਾਜ਼ੀਆਬਾਦ ਤੋਂ ਸਾਹਮਣੇ ਆਈ ਆ। ਕੁੜੀ ਪੇਸ਼ੇ ਵਜੋਂ ਇੱਕ ਟੀਚਰ ਸੀ, ਇੱਕ ਅਧਿਆਪਕ ਸੀ। ਤਾਂ ਕੁੜੀ ਦਾ ਕਹਿਣਾ ਏ, ਜਿਹੜਾ ਕੁੜੀ ਦਾ ਮਾਂ-ਬਾਪ ਆ ਉਹ ਦੱਸਦਾ ਏ ਕਿ ਸਾਡੀ ਧੀ ਦੇ ਜਿਹੜੇ ਕ੍ਰੈਡਿਟ ਕਾਰਡ, ਡੈਬਿਟ ਕਾਰਡ ਉਹ ਵੀ ਸਾਰੇ ਸਹੁਰਿਆਂ ਦੇ ਕੋਲ ਹੀ ਸੀ, ਉਹ ਵੀ ਸਾਡੀ ਧੀ ਦੇ ਕੋਲ ਨਹੀਂ ਸੀਗੇ। ਉਹ ਉਹਨਾਂ ਦੀ ਵਰਤੋਂ ਵੀ ਉਹੀ ਕਰਦੇ ਸੀ, ਨੌਕਰੀ ਭਾਵੇਂ ਮੇਰੀ ਧੀ ਕਰਦੀ ਸੀ। ਤਾਂ ਕੁੜੀ ਆਪਣੇ ਸੁਸਾਈਡ ਨੋਟ ਦੇ ਵਿੱਚ ਲਿਖਦੀ ਆ ਵੀ ਪਾਪਾ, ਮੇਰਾ ਜਿਹੜਾ ਬੱਚਾ ਹੈ ਨਾ ਉਹਨੂੰ ਤੁਸੀਂ ਜ਼ਰੂਰ ਸੰਭਾਲ ਕੇ ਰੱਖਣਾ, ਉਹ ਨਾ ਹੋਵੇ ਕਿ ਮੇਰਾ ਬੱਚਾ ਮੇਰੇ ਬਿਨਾਂ ਰੁੱਲ ਜੇ, ਪਰ ਮੈਨੂੰ ਤੁਸੀਂ ਮਾਫ ਕਰਨਾ, ਮੈਂ ਆਪਣੀ ਜਿਹੜੀ ਜ਼ਿੰਦਗੀ ਆ ਹੋਰ ਨਹੀਂ ਜੀ ਸਕਦੀ। ਤਾਂ ਪੁਲਿਸ ਨੇ ਪੁਲਿਸ ਕੋਲੇ ਜਦੋਂ ਇਸ ਮਾਮਲੇ ਦੀ ਪੂਰੇ ਦੀ ਪਿਤਾ ਵੱਲੋਂ ਸ਼ਿਕਾਇਤ ਕੀਤੀ ਗਈ ਤਾਂ ਪੁਲਿਸ ਨੇ ਇਸ ਮਾਮਲੇ ਦੇ ਵਿੱਚ ਇਨਵੈਸਟੀਗੇਸ਼ਨ ਕੀਤੀ। ਪੁਲਿਸ ਨੇ ਇਸ ਟਾਈਮ ਜਿਹੜੀ ਉਹ ਕੁੜੀ ਆ ਉਹਦਾ ਪਤੀ ਗੌਰਵ ਉਹਨੂੰ ਵੀ ਅਰੈਸਟ ਕਰ ਲਿਆ ਤੇ ਜਿਹੜਾ ਉਹਦਾ ਸਹੁਰਾ ਉਹਨੂੰ ਵੀ ਅਰੈਸਟ ਕਰ ਲਿਆ, ਪਰ ਜਿਹੜੀ ਉਹਦੀ ਸੱਸ ਹੈਗੀ ਆ ਕੁੜੀ ਦੀ ਉਹ ਹਲੇ ਫਰਾਰ ਆ, ਉਹ ਹਲੇ ਮਿਲ ਨਹੀਂ ਰਹੀ। ਤਾਂ ਪੁਲਿਸ ਇਸ ਪੂਰੇ ਮਾਮਲੇ ਦੀ ਇਨਵੈਸਟੀਗੇਸ਼ਨ ਕਰ ਰਹੀ ਆ। ਦੱਸਿਆ ਜਾ ਰਿਹਾ ਕਿ ਇਹ ਜਿਹੜਾ ਮੁੰਡਾ ਗੌਰਵ ਆ ਇਹ ਵੀ ਪੇਸ਼ੇ ਵਜੋਂ ਡਾਕਟਰ ਆ, ਪਰ ਫਿਰ ਵੀ ਜਿਹੜਾ ਲਾਲਚ ਨੇ, ਸਵਾਰਥ ਨੇ ਸਾਡੇ ਰਿਸ਼ਤੇ ਕਿੰਨੇ ਜ਼ਿਆਦਾ ਖਰਾਬ ਕਰ ਦਿੱਤੇ ਆ ਕਿ ਉਹ ਅਹਿਮੀਅਤ ਹੀ ਨਹੀਂ ਸਮਝਦੇ। ਜਿਹੜੀ ਕੁੜੀ ਵਿਚਾਰੀ ਮਰਨ ਲੱਗੇ ਵੀ ਆਪਣੇ ਪਤੀ ਦੇ ਵਾਸਤੇ ਰੋਟੀਆਂ ਪੈਕ ਕਰਕੇ, ਸਬਜ਼ੀ ਖਾਣਾ ਸਾਰਾ ਬਣਾ ਕੇ ਪੈਕ ਕਰਕੇ ਜਾਂਦੀ ਆ ਤੇ ਫਿਰ ਉਹਨੂੰ ਮੈਸੇਜ ਕਰਦੀ ਆ ਕਿ ਮੈਂ ਖਾਣਾ ਬਣਾ ਕੇ ਰੱਖ ਦਿੱਤਾ ਤੇਰੇ ਵਾਸਤੇ, ਆ ਕੇ ਖਾ ਲਈ। ਤੇ ਖੁਦ ਜਦੋਂ ਕਿਹੋ ਜਿਹੇ ਮੋੜ ਤੇ ਸੀ ਉਹ ਜ਼ਿੰਦਗੀ ਦੇ ਕਿ ਉਹਦੇ ਅੰਦਰ ਇੱਕ ਲੜਾਈ ਚੱਲ ਚੱਲ ਰਹੀ ਸੀ ਕਿ ਮੈਂ ਹੁਣ ਮੌਤ ਨੂੰ ਗਲੇ ਲਾਉਣਾ, ਮੈਂ ਆਹ ਕਦਮ ਚੁੱਕਣ ਜਾ ਰਹੀ ਹਾਂ। ਫਿਰ ਵੀ ਉਹ ਉਹਦਾ ਉਹਦੇ ਨਾਲ ਲਗਾਅ, ਉਹਦੇ ਨਾਲ ਪਿਆਰ ਕਿ ਉਹਦੇ ਵਾਸਤੇ ਜਾਂਦੀ ਵਾਰੀ ਵੀ ਉਹ ਰੋਟੀ ਬਣਾ ਕੇ ਰੱਖ ਕੇ ਗਈ, ਰੋਟੀ ਪੈਕ ਕਰਕੇ ਰੱਖ ਕੇ ਗਈ ਤੇ ਖੁਦ ਉਹਨੇ ਮੌਤ ਨੂੰ ਗਲੇ ਲਾ ਲਿਆ। ਪਰ ਪਤੀ ਨੇ ਸ਼ਾਇਦ ਉਹਦੇ ਪਿਆਰ ਨੂੰ ਨਹੀਂ ਸਮਝਿਆ, ਉਹਦੀ ਜਿਹੜੀ ਫੀਲਿੰਗ, ਉਹਦੇ ਜਜ਼ਬਾਤ ਨੂੰ ਨਹੀਂ ਸਮਝਿਆ। ਮੈਂ ਇਹ ਨਹੀਂ ਕਹਿੰਦੀ ਕਿ ਕੁੜੀਆਂ ਵੱਲੋਂ ਮੁੰਡਿਆਂ ਦੇ ਨਾਲ ਕੁਝ ਘਿਨਾਉਣੇ ਅਪਰਾਧ ਨਹੀਂ ਕੀਤੇ ਜਾਂਦੇ, ਕੁੜੀਆਂ ਵੀ ਕਈ ਥਾਵਾਂ ਤੇ ਕਰਦੀਆਂ, ਪਰ ਜੇ ਕਰ ਆਪਾਂ ਸਮਾਜ ਵਿੱਚ ਝਾਤੀ ਮਾਰੀਏ ਤਾਂ ਵੱਧ ਜਿਹੜਾ ਤਸ਼ੱਦਦ ਦਾ ਸ਼ਿਕਾਰ ਔਰਤਾਂ ਹੀ ਹੁੰਦੀਆਂ ਆਈਆਂ ਨੇ ਤੇ ਹੁਣ ਵੀ ਹੋ ਰਹੀਆਂ ਨੇ। ਪਰ ਕੁਝ ਕੁ ਔਰਤਾਂ ਵੀ ਹੈਗੀਆਂ ਅਪਰਾਧੀ ਮਾਨਸਿਕਤਾ ਵਾਲੀਆਂ, ਪਰ ਜਿਹੜੀਆਂ ਇਹੋ ਜਿਹੀਆਂ ਔਰਤਾਂ ਹੁੰਦੀਆਂ ਨੇ ਵਿਚਾਰੀਆਂ ਜਜ਼ਬਾਤੀ, ਉਹਨਾਂ ਦੇ ਕੋਈ ਜਜ਼ਬਾਤ ਨਹੀਂ ਸਮਝਦਾ, ਜਿਹੜੀ ਜਾਂਦੀ ਵਾਰੀ ਵੀ ਆਪਣੇ ਪਤੀ ਵਾਸਤੇ ਖਾਣਾ ਬਣਾ ਕੇ ਗਈ ਤੇ ਇੰਨਾ ਪਿਆਰਾ ਮੈਸੇਜ ਫਿਰ ਵੀ ਉਸ ਪਤੀ ਵਾਸਤੇ ਛੱਡ ਕੇ ਗਈ ਜਿਹਦੇ ਹੱਥੋਂ ਉਹ ਕਾਫੀ ਜ਼ਿਆਦਾ ਦੁਖੀ ਸੀ। ਫਿਲਹਾਲ ਪੁਲਿਸ ਇਸ ਪੂਰੇ ਮਾਮਲੇ ਦੀ ਇਨਵੈਸਟੀਗੇਸ਼ਨ ਕਰ ਰਹੀ ਆ। ਬੇਸ਼ੱਕ ਉਹਨਾਂ ਨੇ ਜਿਹੜਾ ਪਤੀ ਆ ਤੇ ਸਹੁਰਾ ਏ, ਸੱਸ ਆ, ਉਹਦੇ ਉੱਪਰ ਵੱਖ-ਵੱਖ ਧਾਰਾਵਾਂ ਤਹਿਤ ਮਾਮਲਾ ਦਰਜ ਕਰ ਲਿਆ, ਦਾਜ ਦਹੇਜ ਦਾ ਮਾਮਲਾ ਦਰਜ ਕਰ ਲਿਆ ਤੇ ਖੁਦਕੁਸ਼ੀ ਵਾਸਤੇ ਉਕਸਾਉਣ ਦਾ ਮਾਮਲਾ ਵੀ ਇਸ ਪਰਿਵਾਰ ਤੇ ਪੁਲਿਸ ਨੇ ਦਰਜ ਕਰ ਲਿਆ। ਸੱਸ ਹਲੇ ਫਰਾਰ ਆ। ਆਉਣ ਵਾਲੇ ਸਮੇਂ ਵਿੱਚ ਦੇਖਦੇ ਹਾਂ ਕਿ ਇਹ ਘਟਨਾ ਵਿੱਚ ਕੀ ਮੋੜ ਆਉਂਦਾ।